ਨਮਸਕਾਰ ਜੀ, ਮੈਂ ਅਵਤਾਰ ਲਾਲ, U P I news Kapurthala. ਅੱਜ ਅਸੀਂ ਪਹੁੰਚੇ ਹਾਂ ਪਿੰਡ ਜੱਲੂਵਾਲ, ਜ਼ਿਲ੍ਹਾ ਅੰਮ੍ਰਿਤਸਰ, ਇੱਥੋਂ ਦੇ ਲੰਬੜਦਾਰ ਸਰਦਾਰ ਮਲੂਕ ਸਿੰਘ ਜੀ ਦੇ ਕੋਲ। ਸਤਿ ਸ਼੍ਰੀ ਅਕਾਲ ਜੀ ਲੰਬੜਦਾਰ।
ਸਤਿ ਸ੍ਰੀ ਅਕਾਲ। ਮੈਂ ਜੀ ਨੰਬਰਦਾਰ ਜੱਲੂਵਾਲ ਤੋਂ ਬੋਲ ਰਿਹਾ ਜੀ। ਮੇਰਾ ਪਹਿਲੋਂ ਬ੍ਰਦਰ ਹੁੰਦਾ ਸੀ ਜੀ ਨੰਬਰਦਾਰ, ਉਹ ਤੋਂ ਪਹਿਲੋਂ ਮੇਰੇ ਤਾਏ ਦਾ ਬੇਟਾ ਸਰਦੂਲ ਸਿੰਘ ਜੀ, ਉਹ ਅਮਰੀਕਾ ਚਲੇ ਗਏ ਜੀ। ਅਤੇ ਉਹ ਤੋਂ ਬਾਅਦ 'ਚ ਮੇਰਾ ਵੱਡਾ ਬ੍ਰਦਰ ਬਣਿਆ ਜੀ, ਉਹ ਦੋ ਹਜ਼ਾਰ ਸੱਤ 'ਚ ਐਕਸਪਾਇਰ ਹੋ ਗਏ ਜੀ, ਅਟੈਕ ਆ ਗਿਆ ਸੀ ਉਹਨਾਂ ਨੂੰ। ਅਤੇ ਚਾਰ ਸਾਲ ਫਿਰ ਮੈਂ ਨਹੀਂ ਬਣਿਆ ਜੀ। ਮੈਂ ਦੋ ਹਜ਼ਾਰ ਗਿਆਰਾਂ 'ਚ ਲੋਕਾਂ ਦੇ ਕੰਮ ਕਾਰ ਬਹੁਤ, ਇੱਕ ਨੰਬਰਦਾਰ ਸਾਡੇ ਪਿੰਡ ਦਾ ਹੋਰ ਜੀ, ਉਹ ਬਿਮਾਰ ਰਹਿੰਦਾ ਸੀ ਅਤੇ ਲੋਕਾਂ ਦੇ ਕੰਮਕਾਰ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਸੀ। ਫਿਰ ਲੋਕ ਇੱਥੇ ਆਉਂਦੇ ਸੀ, ਮੈਨੂੰ ਕਹਿੰਦੇ ਸੀ ਤੂੰ ਨੰਬਰਦਾਰ ਬਣੋ ਅਤੇ ਸਾਡੇ ਕੰਮਕਾਰ ਵਿੱਚ ਰਹਿੰਦੇ ਆ। ਫਿਰ ਮੈਂ ਜੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਨੰਬਰਦਾਰ ਬਣਿਆ ਜੀ, ਲੋਕਾਂ ਦੇ ਕੰਮਾਂ ਕਾਰਾਂ ਕਰਕੇ। ਮੇਰਾ ਆਪਣਾ ਖੇਤੀਬਾੜੀ ਦਾ ਕੰਮ ਹੈ ਜੀ, ਅਤੇ ਫਿਰ ਲੋਕਾਂ ਨੂੰ ਮੁਸ਼ਕਲ ਬਹੁਤ ਆਉਂਦੀ ਸੀ ਕੰਮਕਾਰ ਦੀ। ਫਿਰ ਮੈਂ ਉਹਦਾ ਕਰਕੇ ਮੈਂ ਨੰਬਰਦਾਰੀ ਲਈ ਹੈ ਜੀ ਦੋ ਹਜ਼ਾਰ ਗਿਆਰਾਂ 'ਚ ਦਸਵੇਂ ਮਹੀਨੇ 'ਚ, ਅਤੇ ਉਦੋਂ ਤੋਂ ਲੈ ਕੇ ਮੈਂ ਹੁਣ ਤੱਕ ਅੱਜ ਤੱਕ ਲੋਕਾਂ ਦੇ ਕੰਮ ਕਰਵਾ ਰਿਹਾ ਜੀ। ਜਿੰਨੀ ਜੋਗੀ ਮੇਰੀ ਪਹੁੰਚ ਆ ਮੈਂ ਕਰਦਾ ਜੀ ਕੰਮ ਕਾਰ, ਹਰ ਇੱਕ ਦੇ ਮੈਂ ਜਾਂਦਾ ਆਉਂਦਾ, ਜਦੋਂ ਕੋਈ ਮੈਨੂੰ ਕਹਿੰਦਾ ਤਾਂ ਮੈਂ ਜਾਂਦਾ ਜੀ।
ਤੇ ਨਾਲ ਹੀ ਸਾਡੇ ਅ, ਲੰਬੜਦਾਰ ਜੀ ਦੇ ਭਤੀਜਾ ਜੀ ਮਨਵੀਰ ਸਿੰਘ ਜੀ ਬੈਠੇ ਆ। ਸਤਿ ਸ਼੍ਰੀ ਅਕਾਲ ਮਨਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਮਨਵੀਰ ਸਿੰਘ ਜੀ। ਮੈਂ ਮੇਰੇ ਚਾਚਾ ਜੀ ਨੰਬਰਦਾਰ ਨੇ ਪਹਿਲਾਂ, ਇਹਨਾਂ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਸਰਦਾਰ ਫੂਲਾ ਸਿੰਘ ਜੀ ਨੰਬਰਦਾਰ ਸੀਗੇ ਪਿੰਡ ਦੇ, ਅਤੇ ਹੁਣ ਇਹ ਨੇ। ਬਾਕੀ ਅਸੀਂ ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿਣ।
ਲੰਬੜਦਾਰ ਜੀ, ਅ, ਜਦੋਂ ਦੇ ਵੀ ਤੁਸੀਂ ਲੰਬੜਦਾਰੀ ਕਰ ਰਹੇ ਹੋ, ਆਪਣੀਆਂ ਸੇਵਾਵਾਂ ਬਾਰੇ ਥੋੜਾ ਜਿਹਾ ਸਾਨੂੰ ਜਾਣਕਾਰੀ ਦਿਓ, ਕੀ ਕੀ ਤੁਸੀਂ ਸੇਵਾਵਾਂ ਦਿੱਤੀਆਂ ਆਪਣੇ ਪਿੰਡ ਨੂੰ?
ਹਾਂਜੀ, ਮੈਂ ਜੀ ਲੋਕਾਂ ਦੀਆਂ ਰਜਿਸਟਰੀ ਜਦੋਂ ਕਿਸੇ ਦੀ ਹੁੰਦੀ ਉਹਦੇ ਬਾਰੇ ਜਾਣਦਾ, ਜਾਂ ਕਿਸੇ ਦਾ ਵਿਰਾਸਤ ਇੰਤਕਾਲ ਆ, ਕਿਸੇ ਦੀ ਮੌਤ ਹੋ ਜਾਂਦੀ ਆ, ਉਹਦੀ ਜ਼ਮੀਨ ਚੜ੍ਹਾਉਣੀ ਪੈਂਦੀ ਉਹਦੇ ਬੇ ਬੱਚਿਆਂ ਨਾਲ, ਉਸ ਸੰਬੰਧ ਦੇ ਵਿੱਚ ਮੈਂ ਕੰਮ ਕਰਦਾ ਜੀ। ਜਾਂ ਕਿਸੇ ਦਾ ਮੈਰਿਜ ਸਰਟੀਫਿਕੇਟ ਬਣਾਉਣਾ ਪੈਂਦਾ ਜੀ, ਜਾਂ ਕਿਸੇ ਦੀ ਕੋਈ ਕਿਸੇ ਕੋਈ ਤਰੀਕੇ ਨਾਲ ਗਲਤ ਤਰੀਕੇ ਨਾਲ ਕਿਤੇ ਫਸ ਗਿਆ, ਉਹਦੀ ਜ਼ਮਾਨਤ ਵਗੈਰਾ ਦੇਣੀ ਪੈਂਦੀ ਹੈ ਜੀ। ਕੋਈ ਸਹੀ ਕੰਮ ਕਰਦਾ ਜੀ ਮੈਂ, ਗਲਤ ਕੰਮ ਮੈਂ ਨਹੀਂ ਕਰਦਾ ਜੀ। ਬਿਲਕੁਲ ਸਹੀ ਗਵਾਹੀ ਪਾਉਣਾ, ਹਰ ਇੱਕ ਦੇ ਕੰਮ ਆਉਣਾ ਜੀ।
ਕਿਸਾਨ ਵੀਰਾਂ ਦਾ ਬੜਾ ਸੰਘਰਸ਼ ਚੱਲ ਰਿਹਾ, ਉਹਨਾਂ ਦੇ ਬਾਰੇ ਕੁਝ ਕਹਿਣਾ ਚਾਹੋਗੇ?
ਹਾਂਜੀ, ਵੇਖੋ ਜੀ, ਕਿਸਾਨੀ ਦਾ ਜਿਹੜਾ ਮਸਲਾ ਜੀ, ਕਿਸਾਨੀ ਦੇ ਖਰਚਾ ਜ਼ਿਆਦਾ ਆਉਂਦਾ ਜੀ ਅਤੇ ਉਹਨਾਂ ਦੀ ਕਮਾਈ ਘੱਟ ਹੈ ਜੀ ਕਿਸਾਨਾਂ ਦੀ।
ਜੇ ਇਸ ਸੰਬੰਧ ਦੇ ਵਿੱਚ ਕਿਸਾਨਾਂ ਦੇ ਉੱਪਰ ਕਰਜ਼ਾ ਬਹੁਤ ਚੜ੍ਹਿਆ ਜੀ, ਉਹਨਾਂ ਦਾ ਆਪਣੇ ਤੌਰ 'ਤੇ ਨਹੀਂ ਚੜ੍ਹਿਆ, ਉਹਨਾਂ ਦਾ ਘਰਾਂ ਦੇ ਖਰਚੇ ਜਾਂ ਖੇਤੀ ਦੇ ਖਰਚੇ ਮਹਿ ਮਹਿੰਗੇ ਜ਼ਿਆਦੇ ਆ, ਦਵਾਈਆਂ ਦੇ, ਕੀਟਨਾਸ਼ਕ, ਹੋਰ ਕੋਈ ਵਿਆਹ ਦਾ ਪੈ ਗਿਆ, ਕੋਈ ਸੰਦ ਲੈਣਾ ਪੈ ਗਿਆ, ਅਤੇ ਉਹਨਾਂ ਦੇ ਉਹਦੀ ਵਜ੍ਹਾ ਨਾਲ ਜਿਹੜਾ ਵਾ ਕਿਸਾਨ ਜਿਹੜੀ ਕਿਸਾਨੀ ਆ ਉਹ ਥੱਲੇ ਜਾ ਰਹੀ ਜੀ। ਕੋਈ ਲਾਹੇਵੰਦ ਧੰਦਾ ਨਹੀਂ ਰਿਹਾ ਜੀ ਕਿਸਾਨੀ ਦਾ। ਕੋਈ ਇਹਦੇ ਵਿੱਚ ਗੌਰਮੈਂਟ ਨੂੰ ਚਾਹੀਦਾ ਕੋਈ ਕਿਸਾਨਾਂ ਦੀ ਕਿਸੇ ਨਾ ਕਿਸੇ ਤਰੀਕੇ ਕੋਈ ਸਹਾਇਤਾ ਕੀਤੀ ਜਾਵੇ। ਜਿਹੜੀ ਆ ਫਸਲ ਮਾਰੀ ਜਾਂਦੀ ਹੈ ਜੀ, ਇਹਦਾ ਕੋਈ ਬੀਮਾ ਕਰਵਾਇਆ ਜਾਵੇ। ਅਤੇ ਜਿਹੜੀ ਐਮ ਐਸ ਪੀ ਦਾ ਕਿਸਾਨ ਉੱਥੇ ਮੋਰਚਾ ਲਾਉਂਦੇ ਆ ਜੀ, ਐਮ ਐਸ ਪੀ ਇਹਦਾ ਖੇਤੀ ਦਾ ਖਰਚੇ ਕੱਢ ਕੇ ਮੁਨਾਫੇ ਵਾਲਾ ਧੰਦਾ ਜਿਹੜਾ ਖੇਤੀ ਨੂੰ ਬਣਾਉਣਾ ਚਾਹੀਦਾ ਜੀ। ਮੇਰੀ ਇਹੋ ਹੀ ਅਪੀਲ ਹੈ ਜੀ, ਬੇਨਤੀ ਹੈ।
ਜੋ ਮਾਣ ਭੱਤਾ ਤੁਹਾਡਾ ਆ ਰਿਹਾ, ਉਹਦੇ ਤੋਂ ਸੰਤੁਸ਼ਟ ਹੋ ਤੁਸੀਂ?
ਹਾਂਜੀ। ਨਹੀਂ, ਮਾਣ ਭੱਤਾ ਥੋੜ੍ਹਾ ਜੀ, ਬਿਲਕੁਲ ਹੀ, ਪੰਦਰਾਂ ਸੌ ਰੁਪਈਆ ਸਾਲ 'ਚ ਦੋ ਵਾਰੀ ਸਾਨੂੰ ਮਿਲਦਾ ਅਤੇ ਥੋੜ੍ਹਾ ਵਾ ਜੀ। ਇਹਦੇ ਜਦੋਂ ਅਸੀਂ ਕਿਸੇ ਦੇ ਕੰਮ ਕਾਰ ਜਾਂਦੇ, ਸਾਡੀ ਸਾਰੀ ਦਿਹਾੜੀ ਉੱਥੇ ਨਿਕਲ ਜਾਂਦੀ ਹੈ। ਸਾਡੇ ਆਪਣੇ ਘਰ ਦੇ ਕੰਮ ਵੀ ਜਿਹੜੇ ਆ ਉਹ ਪਿੱਛੇ ਹੋ ਜਾਂਦੇ ਆ। ਅਤੇ ਅਸੀਂ ਥੋੜ੍ਹਾ ਬੜਾ ਸਰਕਾਰ ਨੂੰ ਚਾਹੀਦਾ ਵੀ ਲੰਬੜਦਾਰਾਂ ਦਾ, ਜਿਹੜਾ ਲੰਬੜਦਾਰ ਲੋਕਾਂ ਦੇ ਕੰਮ ਕਰਾਉਂਦਾ ਜੀ, ਆਪਣਾ ਤਾਂ ਕੋਈ ਕੰਮ ਨਹੀਂ ਹੁੰਦਾ ਉਹਦਾ, ਅਤੇ ਉਹਦੇ ਵਿੱਚ ਕੋਈ ਮਾਣ ਭੱਤਾ ਜਿਹੜਾ ਮਹੀਨੇ ਦਾ ਮਿਲਦਾ ਉਹ ਵਾਧਾ ਕਰਨਾ ਚਾਹੀਦਾ ਜੀ। ਜਾਇਜ਼ ਜਾਇਜ਼ ਜੋ ਸਰਕਾਰ ਨੂੰ ਚੰਗਾ ਲੱਗਦਾ ਅਤੇ ਵਧਾਉਣਾ ਚਾਹੀਦਾ ਜੀ।
ਤੇ
ਸਾਰਿਆਂ ਨੰਬਰਦਾਰਾਂ ਦੀ ਇਹੋ ਹੀ ਮੰਗ ਹੈ ਜੀ।
ਸਰਕਾਰ ਵੱਲੋਂ ਕੋਈ ਤੁਹਾਨੂੰ ਆਉਣ ਜਾਣ ਦੇ ਕਿਰਾਏ ਜਾਂ ਕੋਈ ਅ, ਟੂਲ ਪਲਾਜ਼ੇ ਦੇ ਵਿੱਚ ਕੋਈ ਸਹਾਇਤਾ ਦਿੱਤੀ ਜਾਂਦੀ ਹੈ?
ਨਹੀਂ ਜੀ, ਟੂਲ ਪਲਾਜ਼ਾ ਤਾਂ ਸਾਡਾ ਸਾਡੀ ਨੰਬਰਦਾਰੀ ਜਦੋਂ ਅਸੀਂ ਕਾਰਡ ਵਿਖਾਉਂਦੇ ਹਾਂ, ਸਾਨੂੰ ਉਹ ਮਨ੍ਹਾ ਕਰ ਦਿੰਦੇ, ਕਹਿੰਦੇ ਨੰਬਰਦਾਰ ਦਾ ਸਰਪੰਚ ਦੀ ਜਿਹੜੀ ਟਿਕਟ ਹੈ ਉਹ ਲੱਗਣੀ ਹੈ, ਅਤੇ ਸਾਡੇ ਕੋਲ ਲੈਂਦੇ ਆ ਜੀ, ਸਾਨੂੰ ਅੱਗੇ ਰੋਕਿਆ ਜਾਂਦਾ। ਅਸੀਂ ਉਹ ਟਿਕਟ ਦੇ ਕੇ ਫਿਰ ਟੋਲ ਪਲਾਜ਼ੇ ਤੋਂ ਜਾਂਦੇ ਹਾਂ ਜੀ, ਜਦੋਂ ਕਿਤੇ ਜਾਣਾ ਪੈ ਜੇ ਕਿਸੇ ਦੇ ਕੰਮ ਦੀ ਖਾਤਰ। ਅਤੇ ਇਹ ਵੀ ਚਾਹੀਦਾ ਜੀ, ਟੋਲ ਪਲਾਜ਼ੇ ਵੀ ਨਹੀਂ ਚਾਹੀਦਾ ਜੀ ਨੰਬਰਦਾਰ ਨੂੰ, ਕਿਉਂਕਿ ਨੰਬਰਦਾਰ ਲੋਕਾਂ ਦੇ ਕੰਮ ਆਉਂਦਾ ਜੀ, ਲੋਕਾਂ ਦੇ ਕੰਮ ਕਰਾਉਂਦਾ। ਸਾਡੀ ਇਹ ਸਰਕਾਰ ਨੂੰ ਬੇਨਤੀ ਹੈ, ਅਪੀਲ ਕਰਦੇ ਹਾਂ ਅਸੀਂ, ਇਹਦੇ ਵੱਲ ਗੌਰ ਕਰਨਾ ਚਾਹੀਦਾ, ਧਿਆਨ ਦੇਣਾ ਚਾਹੀਦਾ। ਬਾਕੀ ਜੀ ਮੈਂ ਇਹ ਕਹਿਣਾ ਚਾਹੁੰਦਾ ਵੀ ਨੰਬਰਦਾਰਾਂ ਦੀ ਜਿਹੜੀ ਹੈ ਨਾ ਸਰਕਾਰੀ ਦਰਬਾਰੇ ਗੱਲ ਅਫਸਰ ਸੁਣਨ ਜੀ, ਉਹਦੀ ਤਹਿਸੀਲਦਾਰ ਸੁਣੇ, ਐਸ ਐਚ ਓ ਸੁਣੇ, ਡਿਊਟੀ ਲੈਵਲ ਦੇ ਰੈਂਕ ਦਾ ਬੰਦਾ, ਕਿਉਂਕਿ ਨੰਬਰਦਾਰ ਕਿਸੇ ਦੇ ਕੰਮ ਬਦਲੇ ਜਾਂਦਾ ਜੀ, ਆਪਣਾ ਟਾਈਮ ਕੱਢ ਕੇ ਵਿੱਚੋਂ ਘਰ ਤੋਂ ਫਿਰ ਉਹ ਕਿਸੇ ਦੇ ਕੰਮ ਬਦਲੇ ਜਾਂਦਾ। ਅਤੇ ਜੇ ਉੱਥੇ ਕੋਈ ਸੁਣਦਾ ਹੀ ਨਹੀਂ, ਕੋਈ ਸੁਣਵਾਈ ਨਹੀਂ ਕਰਦਾ ਜੀ, ਫਿਰ ਉੱਥੇ ਇਨਸਲਟ ਹੁੰਦੀ ਹੈ ਜੀ। ਮੈਂ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਜਿੰਨੇ ਵੀ ਸਰਕਾਰੀ ਦਫ਼ਤਰ ਆ, ਉਹ ਵੱਧ ਤੋਂ ਵੱਧ ਸਾਨੂੰ ਨੰਬਰਦਾਰਾਂ ਨੂੰ ਉੱਥੇ ਮਾਣ ਸਨਮਾਨ ਮਿਲਣਾ ਚਾਹੀਦਾ, ਅਤੇ ਇਹੋ ਮੇਰੀ ਅਪੀਲ ਹੈ ਜੀ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹੋ ਹੀ ਉਮੀਦ ਰੱਖਦਾ ਕਿ ਤੁਸੀਂ ਸਾਡੀ ਜਿਹੜੀ ਗੱਲਬਾਤ ਸੁਣੀ ਆ, ਉਹਨੂੰ ਸਰਕਾਰ ਅੱਗੇ ਰੱਖਣ ਦਾ ਯਤਨ ਕਰੋਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।